ਨਮਸਕਾਰ, sach kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਨੋਇਡਾ ਪ੍ਰਾਧੀਕਰਨ ਦੇ ਖਿਲਾਫ ਧਰਨੇ ਤੇ ਬੈਠੇ ਕਿਸਾਨਾਂ ਨੇ ਦਿੱਲੀ ਤਰਫ ਕੀਤਾ ਕੂਚ। ਸੰਸਦ ਦਾ ਘਿਰਾਓ ਕਰਨ ਦਾ ਵਿਰੋਧ ਜਤਾਉਣ ਦੀ ਕੀਤੀ ਗਈ ਤਿਆਰੀ। ਕਿਸਾਨਾਂ ਦੇ ਮੂਵਮੈਂਟ ਦੀ ਵਜ੍ਹਾ ਨਾਲ ਯੂਪੀ ਦਿੱਲੀ ਹਾਈਵੇ ਹੋਇਆ ਜਾਮ। ਇਸ ਦੇ ਨਾਲ ਹੀ ਨੋਇਡਾ ਐਕਸਪ੍ਰੈਸ ਵੇ ਵੀ ਕੀਤਾ ਗਿਆ ਬੰਦ। ਇਸ ਵਿੱਚ ਥਾਂ ਥਾਂ ਤੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਇਸ ਮੌਕੇ ਤੇ ਧਰਨਾ ਸਥਲ ਤੇ ਪੁਲਿਸ ਦੇ ਨਾਲ ਕਿਸਾਨਾਂ ਦੀ ਨੋਕਝੋਕ ਵੀ ਹੋਈ। ਵੈਸਟਰਨ ਡਿਸਟਰਬੈਂਸ ਦੇ ਗੁਜ਼ਰਨ ਦੇ ਬਾਅਦ ਹਵਾਵਾਂ ਦਾ ਰੁਖ ਉੱਤਰ ਭਾਰਤ ਤਰਫ ਹੋਇਆ ਤੇਜ਼। ਇਸ ਨਾਲ ਦੇਸ਼ ਦੇ ਉੱਤਰੀ ਅਤੇ ਮੱਧ ਦੇ ਸੂਬਿਆਂ ਦੇ ਵਿੱਚ ਫਿਰ ਤੋਂ ਵਧੇਗੀ ਠਿਠੁਰਨ। ਰਾਜਸਥਾਨ ਸਮੇਤ ਹਰਿਆਣਾ, ਉੱਤਰਾਖੰਡ, ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਪੈ ਰਹੀ ਕੜਾਕੇ ਦੀ ਸਰਦੀ। ਹਰਿਆਣਾ ਦੇ ਕਰਨਾਲ ਵਿੱਚ ਤਾਪਮਾਨ ਚਾਰ ਡਿਗਰੀ ਪਹੁੰਚਿਆ। ਉੱਥੇ ਉੱਤਰ ਪ੍ਰਦੇਸ਼ ਅਤੇ ਬਿਹਾਰ ਦੇ ਵਿੱਚ ਪੰਜ ਦਿਨ ਬਾਅਦ ਮੌਸਮ ਦਾ ਬਦਲਿਆ ਮਿਜਾਜ। ਉੱਤਰਾਖੰਡ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਯਾਨੀ UCC ਬਿੱਲ ਧੁਨੀ ਮਤ ਦੇ ਨਾਲ ਹੋਇਆ ਪਾਸ। ਇਸ ਦੇ ਨਾਲ UCC ਬਿੱਲ ਪਾਸ ਕਰਨ ਵਾਲਾ ਉੱਤਰਾਖੰਡ ਆਜ਼ਾਦ ਭਾਰਤ ਦਾ ਪਹਿਲਾ ਸੂਬਾ ਬਣ ਗਿਆ। ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਛੇ ਫਰਵਰੀ ਨੂੰ ਵਿਧਾਨ ਸਭਾ ਵਿੱਚ ਇਹ ਬਿੱਲ ਪੇਸ਼ ਕੀਤਾ ਸੀ। ਬਿੱਲ ਪਾਸ ਹੋਣ ਦੇ ਬਾਅਦ ਹੁਣ ਇਸ ਨੂੰ ਰਾਜਪਾਲ ਦੇ ਭੇਜਿਆ ਗਿਆ। ਰਾਜਪਾਲ ਦੀ ਮੋਹਰ ਲੱਗਦਿਆਂ ਹੀ ਬਿੱਲ ਕਾਨੂੰਨ ਬਣ ਜਾਵੇਗਾ ਅਤੇ ਸਾਰਿਆਂ ਨੂੰ ਸਮਾਨ ਅਧਿਕਾਰ ਮਿਲੇਗਾ। jammu kashmir ਦੇ ਸ਼੍ਰੀਨਗਰ ਵਿੱਚ ਸ਼ਾਮ ਸੱਤ ਵਜੇ ਦੇ ਕਰੀਬ ਅੱਤਵਾਦੀਆਂ ਨੇ target killing ਨੂੰ ਅੰਜਾਮ ਦਿੱਤਾ। ਹਾਬਾ ਕਦਲ ਇਲਾਕੇ ਵਿੱਚ ਸਿੱਖ ਸਮੁਦਾਇ ਦੇ ਦੋ ਲੋਕਾਂ ਨੂੰ ਏ ਕੇ ਸੰਤਾਲੀ ਰਾਈਫਲ ਨਾਲ ਮਾਰੀ ਗਈ ਗੋਲੀ। ਅੰਮ੍ਰਿਤਸਰ ਦੇ ਰਹਿਣ ਵਾਲੇ ਅੰਮ੍ਰਿਤਪਾਲ ਦੀ ਮੌਕੇ ਤੇ ਹੋ ਗਈ ਮੌਤ। ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਦੂਜੇ ਰੋਹਿਤ ਨੂੰ ਢਿੱਡ ਵਿੱਚ ਗੋਲੀ ਲੱਗੀ। ਉਹਨਾਂ ਦੀ ਗੁਰੂਵਾਰ ਨੂੰ ਅੱਠ ਫਰਵਰੀ ਨੂੰ ਐਸਐਮਐਸ ਹਸਪਤਾਲ ਵਿੱਚ ਇਲਾਜ ਦੌਰਾਨ ਹੋਈ ਮੌਤ। ਚੰਡੀਗੜ੍ਹ ਨਗਰ ਨਿਗਮ ਮੇਅਰ ਚੋਣਾਂ ਦਾ ਮਾਮਲਾ ਫਿਰ ਦਿੱਲੀ ਪਹੁੰਚਿਆ। ਜੰਤਰ ਮੰਤਰ ਤੇ ਕੇਜਰੀਵਾਲ ਸਰਕਾਰ ਤਰਫੋਂ ਰੱਖੇ ਰੋਸ ਪ੍ਰਦਰਸ਼ਨ ਵਿੱਚ ਪੰਜਾਬ ਮੁੱਖ ਮੰਤਰੀ bhagwant mann ਨੇ ਇਸ ਮਾਮਲੇ ਨੂੰ ਪ੍ਰਮੁੱਖਤਾ ਦੇ ਨਾਲ ਉਠਾਇਆ। ਚੰਡੀਗੜ੍ਹ ਦੇ ਵਿੱਚ ਜਦ ਮੇਅਰ ਚੋਣਾਂ ਹੋਈਆਂ ਤਾਂ ਬੀਜੇਪੀ ਦੇ ਸੋਲਾਂ ਪਾਰਸ਼ਦਾਂ ਨੇ ਸਹੀ ਵੋਟ ਪਾਈ, ਜਦਕਿ ਅੱਠ ਪਾਰਸ਼ਦਾਂ ਦੇ ਵੋਟ ਇਨਐਕਟਿਵ ਕਰ ਦਿੱਤੇ ਗਏ। ਦਲੀਲ ਦਿੱਤੀ ਗਈ ਕਿ ਉਹਨਾਂ ਨੇ ਵੋਟ ਗਲਤ ਪਾਏ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪਹਿਲੀ ਵਾਰ ਵੋਟ ਨਹੀਂ ਪਾਇਆ। ਪੰਜਾਬ ਦੇ ਜਲੰਧਰ ਵਿੱਚ ਬਹੁਚਰਚਿਤ ਕਰਮਾ ਫੈਸ਼ਨ ਦੇ ਬਾਹਰ ਸਤਾਈ ਜਨਵਰੀ ਨੂੰ ਇੱਕ ਧਮਕੀ ਪੱਤਰ ਮਿਲਣ ਦੇ ਮਾਮਲੇ ਵਿੱਚ ਸਿਟੀ ਪੁਲਿਸ ਨੇ ਸਪੈਸ਼ਲ ਸੈੱਲ ਟੀਮ ਨੇ ਕੁਝ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ। ਜਾਣਕਾਰੀ ਮੁਤਾਬਿਕ ਪਕੜੇ ਗਏ ਅੱਠ ਗੁਰਗੇ ਲਾਰੈਂਸ ਬਿਸ਼ਨੋਈ ਦੇ ਸਾਥੀ ਹਨ। ਇਹਨਾਂ ਗੈਂਗਸਟਰਾਂ ਤੋਂ ਤਿੰਨ ਪਿਸਤੌਲ, ਦਸ ਕਾਰਤੂਸ ਅਤੇ ਚਾਰ ਮੈਗਜ਼ੀਨ ਕੀਤੀ ਗਈਆਂ ਬਰਾਮਦ। ਅਜੇ ਤੱਕ ਇੱਕ ਆਰੋਪੀ ਦੀ ਪਹਿਚਾਣ ਸੰਜੂ ਦੇ ਰੂਪ ਵਿੱਚ ਹੋਈ ਹੈ। ਦਿੱਲੀ ਵਿੱਚ ਮੁੜ ਤੋਂ kisan andolan ਦੀ ਸੁਗਬੁਗਾਹਟ ਹੋਈ ਤੇਜ਼। ਕਿਸਾਨ ਸੰਗਠਨਾਂ ਨੇ ਤੇਰਾਂ ਫਰਵਰੀ ਨੂੰ ਟਰੈਕਟਰਾਂ ਦੇ ਨਾਲ ਦਿੱਲੀ ਦੇ ਜੰਤਰ ਮੰਤਰ ਤੇ ਕੂਚ ਕਰਨ ਦਾ ਕੀਤਾ ਐਲਾਨ। ਕਿਸਾਨਾਂ ਦੇ ਇਸ ਐਲਾਨ ਦੇ ਬਾਅਦ ਮੁੜ ਤੋਂ ਵਧੇਗੀ ਸਰਕਾਰ ਦੀ ਮੁਸ਼ਕਲਾਂ। ਤੇਰਾਂ ਫਰਵਰੀ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੇ ਸਖਤੀ ਵਰਤਣੀ ਕਰ ਦਿੱਤੀ ਸ਼ੁਰੂ। ਬਾਰਡਰ ਤੇ ਕਿਸਾਨਾਂ ਤੋਂ ਨਜਿੱਠਣ ਦੇ ਲਈ ਪ੍ਰਸ਼ਾਸਨ ਨੇ ਭਾਰੀ ਮਾਤਰਾ ਵਿੱਚ ਤਾਇਨਾਤ ਕੀਤਾ ਭਾਰੀ ਪੁਲਿਸ ਫੋਰਸ।
ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਆਖਿਰਕਾਰ ਹਰਿਆਣਾ ਦੇ ਰੇਵਾੜੀ ਵਿੱਚ ਬਣਨ ਵਾਲੇ ਦੇਸ਼ ਦੇ ਬਾਈਵੇਂ AIIMS ਦਾ ਸ਼ਿਲਾਨਿਆਸ ਹੋਏਗਾ। ਸੋਲਾਂ ਫਰਵਰੀ ਨੂੰ ਪ੍ਰਧਾਨ ਮੰਤਰੀ narendra modi ਇਸ ਦੀ ਨੀਂਹ ਰੱਖਣਗੇ। ਪ੍ਰਧਾਨ ਮੰਤਰੀ ਦਾ ਦੌਰਾ ਫਾਈਨਲ ਹੁੰਦਿਆਂ ਹੀ ਸੂਬਾ ਸਰਕਾਰ ਤਰਫੋਂ ਵੀ ਕੀਤੀਆਂ ਜਾ ਰਹੀਆਂ ਤਿਆਰੀਆਂ। ਮੁੱਖ ਮੰਤਰੀ ਮਨੋਹਰ ਲਾਲ ਪ੍ਰਧਾਨ ਮੰਤਰੀ ਦੇ ਆਗਮਨ ਤੋਂ ਪਹਿਲਾਂ ਜਲਦ ਹੀ ਰੇਵਾੜੀ ਦਾ ਕਰਨਗੇ ਦੌਰਾ। AIIMS ਦੇ ਉਦਘਾਟਨ ਦੇ ਨਾਲ ਹੀ ਵੱਡੀ ਰੈਲੀ ਕਰਨ ਦੀ ਹੋਏਗੀ ਤਿਆਰੀ। ਹਰਿਆਣਾ ਵਿੱਚ ਵੱਧਦੇ ਅਪਰਾਧ ਨੂੰ ਲੈ ਕੇ ਮੁੱਖ ਮੰਤਰੀ ਮਨੋਹਰ ਲਾਲ ਹੋਏ ਸਖਤ। ਮੁੱਖ ਮੰਤਰੀ ਨੇ ਇਸ ਨੂੰ ਲੈ ਕੇ ਅੱਜ ਹੋਮ ਡਿਪਾਰਟਮੈਂਟ ਦੀ ਰਿਵਿਊ ਮੀਟਿੰਗ ਸੱਦੀ। ਦਸੰਬਰ ਵਿੱਚ ਆਈ ਐਨਸੀਆਰਬੀ ਦੀ ਰਿਪੋਰਟ ਵਿੱਚ ਪਹਿਲਾਂ ਹੀ ਸਰਕਾਰ ਦੀ ਵਧੀਆਂ ਸੀ ਚਿੰਤਾ। ਰਿਪੋਰਟ ਵਿੱਚ ਸਾਲ ਦੋ ਹਜ਼ਾਰ ਬਾਈ ਵਿੱਚ ਮਹਿਲਾਵਾਂ ਦੇ ਖਿਲਾਫ ਅਪਰਾਧਾਂ ਦੇ ਲਈ ਭਾਰਤੀ ਦੰਡ ਸੰਹਿਤਾ ਆਈਪੀਸੀ ਦੇ ਤਹਿਤ ਦਰਜ ਮਾਮਲਿਆਂ ਵਿੱਚ ਅਪਰਾਧ ਦਰ ਇੱਕ ਸੌ ਅਠਾਰਾਂ ਪੁਆਇੰਟ ਸੱਤ ਪ੍ਰਤੀ ਲੱਖ ਜਨਸੰਖਿਆ ਰਿਕਾਰਡ ਕੀਤਾ ਗਿਆ। ਹਰਿਆਣਾ ਭਾਜਪਾ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਆਈ ਇਲੈਕਸ਼ਨ ਮੋਡ ਵਿੱਚ। ਨਵਨਿਯੁਕਤ ਪ੍ਰਦੇਸ਼ ਅਧਿਅਕਸ਼ ਨਾਇਬ ਸੈਣੀ ਨੇ ਦੇਰ ਰਾਤ ਸੂਬਾ ਸਤਰ ਤੱਕ ਸੰਗਠਨ ਵਿੱਚ ਕਈ ਨਿਯੁਕਤੀਆਂ ਦੀ ਲਿਸਟ ਜਾਰੀ ਕਰ ਦਿੱਤੀ। ਇਸ ਲਿਸਟ ਵਿੱਚ ਸੂਬਾ ਪ੍ਰਕੋਸ਼ਟ ਅਤੇ ਵਿਭਾਗਾਂ ਦੇ ਸੱਠ ਕਾਰਕੁਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਵਿਭਾਗਾਂ ਦੀ ਲਿਸਟ ਵਿੱਚ ਉਨੱਤੀ ਪਦਾਧਿਕਾਰੀਆਂ ਦੇ ਨਾਮ ਹਨ ਸ਼ਾਮਿਲ। ਜਲਦ ਪਾਰਟੀ ਚੋਣਾਂ ਨੂੰ ਲੈ ਕੇ ਕਰੇਗੀ ਤੂਫਾਨੀ ਦੌਰੇ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ ਯੂਟਿਊਬ ਤੇ ਟਾਈਪ ਕਰੋ sach kahoon Punjabi ਚੈਨਲ।